ਦਰਿਆ ਦੇ ਕੰਢੇ ਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਇਹ ਹੱਦ ਹੈ। ਇੱਥੇ ਅਸੀਂ ਇਸ ਕਰਕੇ ਪਹੁੰਚੇ ਹਾਂ ਕਿ ਇਹ ਇੱਕ 10 ਕਿਲੋਮੀਟਰ ਦਾ ਟੋਟਾ ਸੀਗਾ, ਘੋਨੇਵਾਲ ਤੋਂ ਲੈ ਕੇ ਕਸੋਵਾਲ ਤੱਕ, ਚੌਕੀ BSF ਦੀ ਚੌਕੀ ਉੱਥੋਂ ਤੱਕ। ਇਹ ਜਦੋਂ ਹੜ੍ਹ ਆਉਂਦਾ ਸੀ ਹਰ ਸਾਲ ਇੱਥੇ ਬਹੁਤ ਨੁਕਸਾਨ ਹੋ ਜਾਂਦਾ ਸੀਗਾ। ਇੱਥੇ ਪੁਲ ਬੜਾ ਨਿੱਕਾ ਸੀਗਾ। ਇੱਕ ਅਸੀਂ ਇਹ ਪੁਲ ਬਣਾ ਰਹੇ, ਮੈਂ ਪੁਲ ਵੇਖਣ ਆਇਆ ਸੀ ਕਿਉਂਕਿ ਅੱਗੇ ਫੇਰ ਮੀਂਹ ਦਾ ਟਾਈਮ ਜਿਹੜਾ ਆ ਗਿਆ। ਅਸੀਂ ਐਕਚੁਅਲੀ ਹੁਣ ਤੱਕ ਇਹਨੂੰ ਕੰਪਲੀਟ ਕਰ ਦੇਣਾ ਸੀ, ਪਰ ਇੱਕ ਦੋ ਕਿਸਾਨਾਂ ਦੇ ਕੇਸ ਜਿਹੜੇ ਉਹ ਕੋਰਟ ਚੱਲ ਗਏ, ਉਹਦੇ ਕਰਕੇ ਥੋੜਾ ਲੇਟ ਹੋ ਗਿਆ। ਸੋ ਮੈਂ ਉਹ ਦੇਖਣ ਆਇਆ, ਮੈਂ ਤੋੜ ਚੱਲਿਆ, ਕਸੋਵਾਲ ਚੱਲਿਆ, ਸੜਕ ਜਿਹੜੀ ਦੋਵੇਂ ਪਾਸੇ ਦੇ ਪੁਲ ਜਿਹੜਾ ਇਹਦਾ ਕਿੰਨਾ ਕੁ ਕੰਮ ਹੋ ਗਿਆ, ਕਿਉਂਕਿ ਮੈਂ ਅਧਿਕਾਰੀਆਂ ਨੂੰ ਨਾਲ ਲਿਆਂਦਾ ਕਿ ਜਿਹੜੀ ਸੜਕ ਹੈ, ਚਲੋ ਪੁਲ ਤੇ ਜੇ ਟਾਈਮ ਲੱਗੂ, ਹੁਣ ਮਹੀਨਾ 2 ਮਹੀਨੇ ਲੱਗਣਗੇ ਜੇ, ਪਰ ਜਿਹੜੀ ਸੜਕ ਆ ਉਹ ਆਪਾਂ ਚਾਹੁੰਦੇ ਹਾਂ ਕਿ ਮੀਂਹ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੋ ਜਾਏ, ਨਹੀਂ ਤੇ ਜਿਹੜਾ ਉੱਤੇ ਬੱਜਰ ਵਗੈਰਾ ਪਿਆ ਉਹ ਖਰਾਬ ਹੋ ਜਾਊਗਾ। ਸੋ ਜਦੋਂ ਇਹ ਬਣ ਗਿਆ ਤੇ ਜਿੱਥੇ BSF ਨੂੰ, ਫੌਜ ਨੂੰ ਇਹਦਾ ਬੜਾ ਫਾਇਦਾ ਹੋਊਗਾ, ਉੱਥੇ ਰਾਵੀ ਦਰਿਆ ਤੋਂ ਪਾਰ ਜਿਹੜੇ ਸਾਡੇ ਕਿਸਾਨ ਨੇ, ਸਾਡੇ ਜਿਹੜੇ ਪਿੰਡ ਹੈ, ਕੁਝ ਪਿੰਡ ਸਾਡੇ ਗੁਰਦਾਸਪੁਰ ਦੇ ਆ, ਇੱਧਰ ਸਾਡੀ ਪੈਲੀ ਆ ਮਤਲਬ ਅੰਮ੍ਰਿਤਸਰ ਦੀ, ਸੋ ਉਹਨਾਂ ਕਿਸਾਨਾਂ ਨੂੰ, ਸੈਂਕੜੇ ਕਿਸਾਨਾਂ ਨੂੰ ਜਿਹੜਾ ਇਹਦਾ ਫਾਇਦਾ ਹੋਊਗਾ। ਇਸ ਕਰਕੇ ਅਸੀਂ ਨਹੀਂ, ਅਸੀਂ ਪ੍ਰਬੰਧ ਕਰ ਰਹੇ ਚਾਰ ਵੇਲੇ ਹੱਥਾਂ ਤੇ ਕਰ ਰਹੇ।
ਬੀਐਸਐਫ ਦੀਆਂ ਚੌਕੀਆਂ ਹਰ ਵਾਰੀ ਪਾਣੀ 'ਚ ਰੁੜ ਜਾਂਦੀਆਂ।
BSF ਦੀਆਂ ਚੌਂਕੀਆਂ ਦੇ ਲਾਗੇ, ਮੋਸਟਲੀ ਜ਼ਿਆਦਾ ਚੌਂਕੀਆਂ ਦੇ ਲਾਗੇ ਅਸੀਂ ਜਿਹੜਾ ਉਹ ਪੱਥਰ ਵਗੈਰਾ ਲਵਾ ਰਹੇ ਹਾਂ ਕਿ ਚੌਂਕੀਆਂ ਬਚ ਜਾਣ, ਨੁਕਸਾਨ ਨਾ ਹੋਵੇ। ਸੋ ਸਾਡੀ ਕੋਸ਼ਿਸ਼ ਹੈ ਕਿ ਚਾਹੇ BSF ਦੀਆਂ ਚੌਂਕੀਆਂ, ਚਾਹੇ ਫੌਜ ਦੀਆਂ, ਚਾਹੇ ਸਿਵਲ ਦੀਆਂ, ਵੀ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਅੱਜ ਇਹ ਵੇਖਣ ਆਇਆ ਤੋੜ, ਕਿਉਂਕਿ ਇਹ ਕੰਮ ਜਿਹੜਾ ਮੈਨੂੰ ਮਤਲਬ ਲੱਗਦਾ ਹੈ ਕਿ ਕਿਉਂਕਿ ਅੱਗੇ ਮਹੀਨਾ ਰਹਿ ਗਿਆ ਸਾਰਾ, ਮੌਨਸੂਨ ਆ ਜਾਊਗੀ, ਫਿਰ ਸਾਨੂੰ ਪ੍ਰੋਬਲਮ ਆਊਗੀ। ਅੱਜ ਕੱਲ੍ਹ ਪਹਿਲਾਂ ਹੀ ਡੈਮਾਂ 'ਚ ਪਾਣੀ ਬਹੁਤ ਆ ਗਿਆ, ਗਰਮੀ ਕਰਕੇ ਉੱਤੇ ਬਰਫ਼ ਬਹੁਤ ਪਿਘਲੀ ਹੈ। ਸੋ ਉਹਦੇ ਪ੍ਰਬੰਧ ਦੇਖਣ ਵਾਸਤੇ ਮੈਂ
ਬਾਈ ਇਲੈਕਸ਼ਨ ਆ ਰਹੀ ਹੈ, ਸਾਰੀ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਆਮ ਆਦਮੀ ਪਾਰਟੀ ਦਾ ਕੀ ਸਟੈਂਡ?
ਜਦ ਸਟੈਂਡ ਕਰਦਾ ਲੜ ਰਹੇ ਹਾਂ, ਸਵੇਰ ਤੋਂ ਉੱਥੇ ਡੇਰਾ ਆਪਣਾ ਤੇ ਲੜਾਂਗੇ। ਆਪਣਾ ਕੈਂਡੀਡੇਟ ਰਮਿੰਦਰ ਭਗਤ ਜੀ ਬਹੁਤ ਵਧੀਆ ਨੇ, ਇਲੈਕਸ਼ਨ ਪਾਰਟੀ ਜਿੱਤੂਗੀ, ਕੋਈ ਚੱਕਰ
ਜਿਹੜੇ ਵੀ ਨੌਜਵਾਨ ਪੰਜਾਬ ਜਾਂ ਪੰਜਾਬ ਦੇ ਬਾਹਰੀ ਰਾਜਾਂ ਤੋਂ ਰੂਸ ਜਾ ਰਹੇ ਨੇ, ਉਹਨਾਂ ਨੂੰ ਜਬਰਨ ਜਿਹੜਾ ਆ ਉਹ ਫੌਜ 'ਚ ਭਰਤੀ ਕੀਤਾ ਜਾ ਰਿਹਾ, ਨਹੀਂ ਤਾਂ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ।
ਨਹੀਂ। ਕੁਛ ਤਾਂ ਮਤਲਬ ਇੱਦਾਂ ਦੀ ਘਟਨਾ ਹੋਈ ਆ, ਪਰ ਹੁਣੇ ਇੱਕ ਅੰਮ੍ਰਿਤਸਰ ਦਾ ਨੌਜਵਾਨ ਦੀ ਘਟਨਾ ਤੇ ਮੈਂ ਗਿਆ ਸੀਗਾ, ਉੱਥੋਂ ਵੀ ਸਾਰਾ ਪਤਾ ਕੀਤਾ। ਕੁਛ ਆਪਣੇ ਮੁੰਡੇ ਜਿਹੜੇ ਨਾ ਉਹ ਕਾਲਾਪਨ ਕਰ ਜਾਂਦੇ, ਆਪ ਇੱਥੋਂ ਜਾ ਕੇ ਸਿੱਧਾ ਭਰਤੀ ਹੋ ਜਾਂਦੇ। ਹੁਣ ਜੋ ਸਾਡੇ ਕੋਲ ਰਿਪੋਰਟਾਂ ਆਈਆਂ ਕਿ ਮੁੰਡੇ ਆਪ, ਮੇਰੀ ਬੇਨਤੀ ਹੈ ਕਿ ਤੁਸੀਂ ਜਾਓ ਯਾਰ, ਕੋਈ ਗੱਲ ਨਹੀਂ, ਪਰ ਤੁਹਾਨੂੰ ਪਤਾ ਕਿ ਤੁਸੀਂ ਜੇ ਇਸ ਵੇਲੇ ਉੱਥੇ ਰਸ਼ੀਆ ਦੀ ਫੌਜ ਦੇ ਵਿੱਚ ਭਰਤੀ ਹੋ ਗਏ ਤੇ ਯੂਕਰੇਨ ਵਾਲੀ ਜੰਗ ਦੇ ਵਿੱਚ ਉਹ ਧੱਕ ਦਿੰਦੇ ਅਗਲੇ ਪਾਸੇ ਲਾ 4-5 ਮਹੀਨੇ ਪਿੱਛੇ ਰੱਖਦੇ ਆ, ਫਿਰ ਉਹ ਅੱਗੇ ਲੈ। ਸੋ ਜਿਹੜੇ ਏਜੰਟ ਇਹ ਕੰਮ ਕਰ ਰਹੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ, ਪਰ ਮੁੰਡਿਆਂ ਨੂੰ ਆਪਣੇ ਆਪ ਜਾ ਕੇ ਮੇਰਾ ਖਿਆਲ ਹੈ ਫੌਜ ਦੀ ਮਤਲਬ ਉਹ ਜਿਹੜੀ ਭਰਤੀ ਆ ਰਸ਼ੀਆ ਦੀ ਉਹਦੇ 'ਚ ਨਹੀਂ ਹੋਣਾ।
ਨੌਜਵਾਨਾਂ ਨੂੰ ਭਰਮਾਇਆ ਜਾ ਰਿਹਾ ਕਿ ਤੁਹਾਨੂੰ ਪੱਕੇ ਕਰ ਦਿੱਤਾ ਜਾਏਗਾ ਉੱਥੇ, ਜੇਕਰ ਤੁਸੀਂ ਜਾਂਦੇ ਹੋ ਬਾਅਦ ਚੋਂ ਤੁਹਾਨੂੰ PR ਵੀ ਉੱਧਰੋਂ ਦੀ ਮਿਲ ਜਾਏਗੀ।
ਸਰ, ਹਿਮਾਚਲ ਦੇ ਵਿੱਚ
ਕੇਸ ਵੇਖਣ ਨੂੰ ਮਿਲਦੇ ਆ, ਵੇਖੋ ਆਪਣਾ ਆਪਣਾ 24 ਸਾਲ ਦਾ ਨੌਜਵਾਨ ਜਿਹੜਾ ਸੀਗਾ, 67 ਸਾਲ ਦੀ ਉਮਰ ਦਾ ਬਾਬਾ ਬਣ ਕੇ ਜਿਹੜਾ ਕੈਨੇਡਾ ਜਾਣ ਦੀ ਤਿਆਰੀ ਸੀ, ਉਹ ਵੀ ਫੜਿਆ ਗਿਆ। ਸੋ ਇਸ ਤਰੀਕੇ ਦੇ ਕੇਸ ਸਾਹਮਣੇ ਆਉਂਦੇ ਆ।
ਇਹ ਤਾਂ ਸਰ ਦੇਖੋ, ਆਪਣੇ ਬੰਦੇ ਜਿਹੜੇ ਆ, ਪਤਾ ਨਹੀਂ ਕੀ ਹੈ, ਮੈਂ ਵੀ ਇੱਥੇ ਰਿਹਾ, ਮੈਂ ਤੇ ਵਾਪਸ ਆ ਗਿਆ। ਆਪਣੇ ਲੋਕਾਂ ਦੇ ਮਨ 'ਚ ਬਹਿ ਗਿਆ ਕਿ ਸ਼ਾਇਦ ਉੱਥੋਂ ਦੀ ਕਿਰਤ ਕਮਾਈ ਬੜੀ ਸੌਖੀ ਹੈ ਤੇ ਭੱਜ ਕੇ ਉੱਥੇ ਚੱਲ ਜਾਂਗੇ ਤੇ ਪਤਾ ਨਹੀਂ ਕੀ ਹੈ। ਐਕਚੁਅਲੀ ਇੱਥੇ ਵੀ ਜੇ ਮਤਲਬ ਕੰਮ ਕਰੀਏ ਆਪਾਂ ਤੇ ਇੱਥੇ ਵੀ ਵਧੀਆ ਹੋ ਜਾਂਦਾ। ਸੋ ਮੇਰੀ ਬੇਨਤੀ ਇਹ ਹੈ ਕਿ ਜਾਓ ਗੱਲ, ਪਰ ਗੈਰ ਕਾਨੂੰਨੀ ਨਾ ਜਾਓ, ਗੈਰ ਕਾਨੂੰਨੀ ਨਹੀਂ ਜਾਣਾ, ਉਹ ਬਹੁਤ ਮਹਿੰਗੇ ਪੈਂਦੇ ਆਪਾਂ ਨੂੰ। ਗੈਰ ਕਾਨੂੰਨੀ ਢੰਗਾਂ ਨਾਲ ਕਿਸੇ ਨੂੰ ਪਾਰ ਨਹੀਂ ਜਾਣਾ ਚਾਹੀਦਾ, ਕਿਸੇ ਨੂੰ ਮਤਲਬ ਜਿਹੜਾ ਸੱਤ ਸਮੁੰਦਰਾਂ ਤੋਂ ਪਾਰ ਨਹੀਂ ਜਾਣਾ ਚਾਹੀਦਾ। ਉੱਦਾਂ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਕਮਾਈ ਕਰਨੀ ਚਾਹੁੰਦੇ ਹੋ, ਠੀਕ ਹੈ, ਜਿੱਥੇ ਮਰਜ਼ੀ ਜਾਓ, ਸਾਰੇ ਸੰਸਾਰ ਦੇ ਦਰਵਾਜ਼ੇ ਖੁੱਲ੍ਹੇ ਆ, ਪਰ ਆਪਾਂ ਨੂੰ ਗੈਰ ਕਾਨੂੰਨੀ ਢੰਗਾਂ ਨਾਲ ਨਹੀਂ ਜਾਣਾ ਚਾਹੀਦਾ। ਇਹ ਮੈਂ ਮਤਲਬ ਸਭ ਨੂੰ ਬੇਨਤੀ।
ਸਰ, ਹਿਮਾਚਲ ਦੇ ਵਿੱਚ ਸਰ ਕੁੱਟਮਾਰ ਹੋ ਰਹੀ ਹੈ ਜੀ ਪੰਜਾਬੀਆਂ ਦੇ ਨਾਲ, ਗੱਡੀਆਂ ਦੀ ਭੰਨ ਤੋੜ ਹੋ ਰਹੀ ਹੈ, ਉਹਦੇ ਸੰਬੰਧ ਸਰ।
ਸਾਹਿਲ, ਕਮੀ ਕਿੱਥੇ ਆ?
ਸਰ ਤੁਹਾਨੂੰ ਪਤਾ ਆਪਾਂ ਪਰਚਾ ਵੀ ਦਰਜ ਕੀਤਾ ਔਰ ਸੀਐਮ ਸਾਹਿਬ ਦੇ ਨਾਲ ਇੱਕ ਦੋ ਦਿਨ ਚ ਮੇਰੀ ਮੀਟਿੰਗ ਹੋਣ ਵਾਲੀ ਹੈ ਹਿਮਾਚਲ ਦੇ। ਉਹਨਾਂ ਨੇ ਆਪਣੇ ਆਪ ਹੀ ਸੀਐਮ ਸਾਹਿਬ ਨੇ ਕਿੰਨਾ ਸਖਤ ਸਟੈਂਡ ਲਿਆ। ਜਿਹੜੀ ਡਲਹੌਜੀ ਦੇ ਵਿੱਚ ਘਟਨਾ ਹੋਈ ਹੈ ਕਵਲਜੀਤ ਸਿੰਘ ਹੋਣਾ ਦਾ, ਉਹਦੇ ਤੇ ਉਹਨਾਂ ਨੇ ਬੜੀ ਸਖਤ ਮਤਲਬ ਜਿਹੜਾ ਉੱਥੋਂ ਦੇ ਐਸਪੀ ਨੂੰ, ਚੰਬੇ ਦੇ ਐਸਪੀ ਨੂੰ ਜਿਹੜਾ ਉਹ ਬੜੇ ਸਖਤ ਹਦਾਇਤਾਂ ਕੀਤੀਆਂ, ਉਹਦੀ ਜਾਂਚ ਹੋ ਰਹੀ ਹੈ। ਔਰ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਉਹਨਾਂ ਦੇ ਖਿਲਾਫ ਪਰਚਾ ਕਰਾਂਗੇ ਜਿਹੜੇ ਬੰਦਿਆਂ ਨੇ ਇੱਦਾਂ।
ਸਰ, ਨਸ਼ੇ ਦੀ ਓਵਰਡੋਜ਼ ਨਾਲ 17 ਦਿਨ 17 ਮੌਤਾਂ ਹੋ ਗਈਆਂ ਸਰ, ਕੰਟਰੋਲ ਕਿਉਂ ਨਹੀਂ ਹੋ ਰਿਹਾ ਜੀ?
ਨਹੀਂ, ਹੋ ਜਾਊਗਾ ਜੀ, ਸਭ ਕੁਝ ਕੰਟਰੋਲ ਹੋ ਜਾਊਗਾ, ਤੁਸੀਂ ਘਬਰਾਓ।
Thank you.